ਦੋਸਤੋ, ਤੁਹਾਨੂੰ ਭਾਰਤ ਦਾ ਆਖਰੀ ਸਟੇਸ਼ਨ ਦਿਖਾਉਣ ਲੱਗੇ ਹਾਂ। ਐਦੂੰ ਅੱਗੇ ਪਾਕਿਸਤਾਨ ਰਹਿ ਜਾਂਦਾ ਹੈਗਾ। ਆਹ ਦੇਖੋ ਦੋਸਤੋ, ਇੱਥੇ ਆ ਕੇ ਲੋਹੇ ਨਾਲ ਜਮਾਂ ਉਹਨਾਂ ਨੂੰ ਬੰਦ ਕਰਤਾ। ਪਹਿਲਾਂ ਇਹ ਟ੍ਰੇਨ ਚੱਲਦੀ ਹੁੰਦੀ, ਸਿੱਧੀ ਪਾਕਿਸਤਾਨ ਜਾਂਦੀ ਹੁੰਦੀ ਸੀਗੀ। ਆਹ ਦੇਖੋ ਦੋਸਤੋ, ਇੱਧਰਲੀ ਸਾਈਡ ਰਹਿ ਗਿਆ ਅੰਮ੍ਰਿਤਸਰ। ਅਸੀਂ ਅੱਜ ਇੱਥੇ ਖੜ੍ਹੇ ਹਾਂ, ਇੱਧਰਲੀ ਸਾਈਡ ਅੰਮ੍ਰਿਤਸਰ ਰਹਿ ਗਿਆ, ਇੱਧਰਲੀ ਸਾਈਡ ਪਾਕਿਸਤਾਨ ਆ। ਇੱਥੋਂ ਲਾਹੌਰ ਮੰਨ ਕੇ ਚੱਲ ਕਿਲੋ 1.5 ਕਿਲੋਮੀਟਰ ਹੀ ਹੋਣਾ ਗਾ। ਆਹ ਦੇਖੋ, ਉੱਥੇ ਪੂਰੀ ਲਾਈਨ ਵਿਛਾਈ ਵੀ ਆ, ਗਾਹਾਂ ਵੀ ਲਾਈਨ ਵਿਛਾਈ ਵੀ ਆ। ਗੱਲ ਕਰ ਦਰਖਤ ਨੇ ਦੱਬ ਲਈ ਹੈ ਨਾ, ਘਾਹ ਫੂਸ ਉੱਗ ਰਿਹਾ ਆ, ਲਾਈਨ ਗਾਹਾਂ ਵੀ ਵਿਛੀ ਵੀ ਆ। ਇਹ ਕਿਸੇ ਸਮੇਂ 'ਚ ਦੋਸਤੋ ਇਹ ਨਾ ਪਾਕਿਸਤਾਨ ਸਿੱਧੀ ਟ੍ਰੇਨ ਜਾਂਦੀ ਹੁੰਦੀ ਸੀ। ਹੁਣ ਸਰਕਾਰਾਂ ਮਾੜੀਆਂ ਕਾਰਨ ਅਤੇ ਹੈ ਨਾ, ਤਾਂ ਕਰਕੇ ਟ੍ਰੇਨਾਂ ਬੰਦ ਹੋ ਚੁੱਕੀਆਂ। ਅੱਗੇ ਦੋਸਤੋ ਬਹੁਤ ਸੌਖਾ ਹੁੰਦਾ ਪਾਕਿਸਤਾਨ ਜਾਣਾ। ਵਾਹਿਗੁਰੂ ਕਦੇ ਕਿਰਪਾ ਕਰੇ, ਮੇਲ ਕਰੇ ਦਿੱਲੀ ਅਤੇ ਲਾਹੌਰ ਦਾ, ਕਦੇ ਸਿੱਧੀ ਪਾਕਿਸਤਾਨ ਆਪਣੀ ਵੀ ਟ੍ਰੇਨ ਜਾਣ ਲੱਗ ਜੇ ਅਤੇ ਆਪਾਂ ਨੂੰ ਬਹੁਤ ਫਾਇਦਾ ਹੋਣਾ, ਕਿਸਾਨਾਂ ਨੂੰ ਬਹੁਤ ਫਾਇਦਾ ਹੋਣਾ। ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।